ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ। ਯੂਨੈਸਕੋ ਨੇ ਇਸ ਅਹਿਮ ਦਿਹਾੜੇ ਦਾ ਐਲਾਨ ਕੀਤਾ ਹੋਇਆ ਹੈ। ਦੁਨੀਆ ਭਰ ਦੇ ਵਿੱਚ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਵਿਅਕਤੀ ਇਸ ਦਿਹਾੜੇ ਨੂੰ ਮਨਾਉਂਦੇ ਨੇ, ਜਿਨ੍ਹਾਂ ਨੂੰ ਇਸ ਦਿਹਾੜੇ ਦੀ ਜਾਣਕਾਰੀ ਹੈ। ਅਸੀਂ ਵੀ ਅੱਜ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ ਤੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿਦਿਆਰਥੀਆਂ ਤੇ ਹੋਰ ਲੋਕਾਂ ਤੋਂ ਜਾਣਦੇ ਹਾਂ ਕਿ ਉਹ ਆਪਣੀ ਮਾਂ ਬੋਲੀ ਨੂੰ ਕਿੰਨਾ ਕੁ ਪਿਆਰ ਕਰਦੇ ਨੇ ਤੇ ਕਿੰਨਾ ਕੁ ਮਾਣ ਕਰਦੇ ਨੇ। ਕਾਲਜ ਦੇ ਵਿੱਚ ਪੰਜਾਬੀ ਬੋਲਦੇ ਹੋ?
ਹਾਂਜੀ, ਪੰਜਾਬੀ ਬੋਲਦੇ ਆ ਸਾਰੇ ਪੰਜਾਬੀ ਆ। ਬਾਕੀ ਜਿਹੜੇ ਹਿੰਦੀ ਬੋਲਣ ਵਾਲੇ ਆ ਚੰਡੀਗੜ੍ਹ ਦੇ, ਉਹ ਹਿੰਦੀ ਵੀ ਬੋਲਦੇ ਆ, ਆਪਣੀ ਲੈਂਗੁਏਜ ਹੁੰਦੀ ਆ ਸਾਰਿਆਂ ਦੀ।
ਇਹਨਾਂ ਨੂੰ ਪਛਾਣਦੇ ਹੋ?
ਸਿਆਰੀ ਬਿਹਾਰੀ।
ਸਿਆਰੀ ਬਿਹਾਰੀ ਕਿਹੜੀ ਹੈ?
ਇਹ ਸਿਆਰੀ ਹੈ, ਇਹ ਬਿਹਾਰੀ ਹੈ ਜੀ। ਬਾਕੀ ਇਹ ਕੰਨਾ ਹੋ ਗਿਆ, ਇਹ ਬਿੰਦੀ ਉੱਪਰ, ਇਹ ਕਨੋੜਾ ਹੋੜਾ ਜੀ ਇਹ। ਬਾਕੀ ਇੰਨਾ ਨਹੀਂ ਜਾਣਕਾਰੀ ਹੈਗੀ।
ਇਹ ਨਹੀਂ ਪਤਾ ਕੀ ਹੈ?
ਨਹੀਂ, ਇੰਨਾ ਨਹੀਂ ਹੈਗਾ।
ਔਂਕੜ, ਦੁਲੈਂਕੜ। ਬਿੰਦੀ ਕਿਹੜੀ ਹੈ ਇਹਨਾਂ ਚੋਂ?
ਬਿੰਦੀ ਤਾਂ ਇਹ ਹੈ ਜੀ।
ਇਹ ਕੀ ਹੈ?
ਪਤਾ ਨਹੀਂ ਇਹਦੇ ਬਾਰੇ।
ਕੋਈ ਵੀ ਦੱਸ ਦਿਓ ਇਹਨਾਂ ਚੋਂ, ਕੋਈ ਵੀ ਦੱਸ ਦਿਓ।
ਇਹ ਈੜੀ ਹੈ, ਸਿਹਾਰੀ ਹੈ, ਬਿਹਾਰੀ ਹੈ, ਬਿੰਦੀ ਹੈ, ਕੰਨਾ, ਲਾਵਾਂ, ਦੁਲਾਵਾਂ।
ਔਂਕੜ, ਦੁਲੰਕੜ, ਘੋੜਾ ਘੋੜਾ।
ਦੇਖੋ ਜੀ, ਆ ਔਂਕੜ ਹੈ, ਦਲੈਂਕੜ ਹੈ ਜੀ, ਆ ਹੋੜਾ ਹੈ, ਕਨੋੜਾ ਹੈ, ਆ ਟਿੱਪੀ ਹੈ, ਅੱਧਕ ਹੈ, ਆ ਸਿਆਰੀ ਆ, ਬਿਆਰੀ ਆ, ਬਿੰਦੀ ਆ, ਕੰਨਾ ਹੈ, ਆ ਲਾਵਾਂ ਲਾਵਾਂ ਹੈ, ਦਲਾਵਾਂ।
ਬਹੁਤ ਅੱਛੇ, ਤਾੜੀਆਂ ਮਾਰ। ਤੁਹਾਡੀ ਮਾਂ ਬੋਲੀ ਕਿਹੜੀ ਹੈ?
ਹਿੰਦੀ।
ਓਕੇ, ਹਿੰਦੀ ਨੂੰ ਕਿੰਨਾ ਕੁ ਯੂਜ਼ ਕਰਦੇ ਹੋ ਤੁਸੀਂ ਆਪਣੀ ਲਾਈਫ ਦੇ ਵਿੱਚ?
ਆਲਮੋਸਟ ਆਲ ਦਾ ਟਾਈਮ, ਸਾਰਾ ਟਾਈਮ ਹਿੰਦੀ ਬੋਲਤਾ ਹੂੰ।
ਪੰਜਾਬੀ ਆਉਂਦੀ ਹੈ?
ਥੋੜੀ ਬਹੁਤ। ਜੇ ਪੰਜਾਬ 'ਚ मेरे को आती नहीं यार पढ़नी, मैंने एक साल पढ़ी थी बस।
ਤੁਸੀਂ ਪੜੋਗੇ?
आती है पढ़नी?
ਕਹਿਣੀ ਨਹੀਂ।
ਜੇ ਪੰਜਾਬ 'ਚ ਰਹਿਣਾ ਪੰਜਾਬੀ ਬੋਲਣੀ ਪੈਣੀ ਹੈ। ਜੇ ਪੰਜਾਬ 'ਚ ਰਹਿਣਾ ਪੰਜਾਬੀ ਬੋਲਣੀ ਪੈਣੀ।
ਜੇ ਪੰਜਾਬ 'ਚ ਰਹਿਣਾ ਪੰਜਾਬੀ ਬੋਲਣੀ ਪੈਣੀ ਹੈ।
ਜੇ ਪੰਜਾਬ 'ਚ ਰਹਿਣਾ ਪੰਜਾਬੀ ਬੋਲਣੀ ਪੈਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ?
Shravan Kumar.
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, basically basically I am from U P state Allahabad and I am from living in Punjab state in this time.
ਜੀ, ਔਰ ਅੱਜ ਤੁਹਾਨੂੰ ਪਤਾ ਹੀ ਹੋਣਾ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ। ਤੁਹਾਡੀ ਮਾਂ ਬੋਲੀ ਕਿਹੜੀ ਹੈ?
ਸਿੰਪਲ ਹਿੰਦੀ ਹੈ ਜੀ, ਲੈਂਗੁਏਜ ਜੀ।
ਔਰ ਪੰਜਾਬੀ ਤੁਹਾਨੂੰ ਕਿੰਨੀ ਕੁ ਆਉਂਦੀ ਹੈ, ਇੱਥੇ ਪੜ੍ਹਦੇ ਹੋ?
ਪੰਜਾਬੀ 'ਚ ਅਸੀਂ ਸਮਝ ਲੈਂਦੇ ਆ, ਬੋਲ ਵੀ ਲੈਂਦੇ ਆ ਵੈਸੇ, ਠੀਕ ਹੈ।
ਪੜ੍ਹ ਲੈਂਦੇ ਹੋ?
ਹਾਂਜੀ, ਪੜ੍ਹ ਵੀ ਲੈਂਦੇ ਆ।
ਇਹ ਪੜ੍ਹ ਦਿਓ।
ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨਾ ਹੁੰਦੇ ਤਾਂ ਪੰਜਾਬੀ ਦੀ ਲਿਪੀ ਗੁਰਮੁਖੀ ਨਹੀਂ ਸੀ ਹੋਈ।
ਨਹੀਂ ਸੀ ਹੋਣੀ।
ਹਾਂਜੀ, ਨਹੀਂ ਹੋਣੀ
ਜੀ। ਮਾਂ ਬੋਲੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਜੀ, ਬਹੁਤ ਪਿਆਰ ਕਰਦੇ ਆ।
ਕਿਸ ਤਰ੍ਹਾਂ ਨਾਲ ਕਰਦੇ ਹੋ, ਬੋਲਦੇ ਹੋ ਜਾਂ ਉਦਾਂ ਹੀ ਕਰਦੇ ਹੋ?
ਨਹੀਂ, ਬੋਲਦੇ ਆ। ਕਾਲਜ 'ਚ ਵੀ ਬੋਲੀਦਾ, ਘਰ ਵੀ ਬੋਲੀਦਾ, ਫਰੈਂਡਸ ਨਾਲ ਵੀ ਬੋਲੀਦਾ, ਸਾਰਿਆਂ ਨਾਲ ਬੋਲੀਦਾ।
ਕੀ ਨੇ ਪਛਾਣਦੇ ਹੋ?
ਹਾਂਜੀ, ਮਾਤਰਾਵਾਂ ਨੇ।
ਹਾਂਜੀ, ਫਿਰ ਦੱਸ ਦਿਓ ਕਿਹੜੀਆਂ ਕਿਹੜੀਆਂ ਨੇ।
ਆ ਹੌੜਾ ਏ, ਆ ਕਨੌੜਾ ਏ, ਇਹ ਸਿਹਾਰੀ ਹੈ, ਬਿਹਾਰੀ ਹੈ, ਕੰਨਾ ਏ, ਅ ਦੁਲਾਵਾਂ, ਲਾਵਾਂ, ਬਿੰਦੀ।
ਬਿੰਦੀ, ਉੱਪਰ ਵਾਲੇ?
ਅੱਧਕ ਨਹੀਂ, ਅੱਧਕ ਨਹੀਂ ਹੈਗਾ, ਅੱਧਕ ਹੈ। ਆ ਟਿੱਪੀ ਹੈ, ਅੱਧਕ ਹੈ।
ਉੱਪਰ ਵਾਲੇ?
ਇਹ ਨਹੀਂ ਆਉਂਦੇ ਹੈਗੇ।
ਕਿਹਨੂੰ ਆਉਂਦੇ ਨੇ? ਹਾਂਜੀ ਹਾਂਜੀ।
ਅੰਕਲ, ਦੋ ਅੰਕਲ ਨੇ।
ਸਾਰੇ ਸਾਰੇ ਜਿਹਨੂੰ ਸਾਰੇ ਪਤਾ ਨੇ ਉਹ ਦੱਸ ਦਿਓ ਫਟਾਫਟ।
ਸਾਰੇ ਦੱਸਤਾ ਜਾਈ ਸੀ ਅਸੀਂ, ਬਸ ਉੱਪਰਲੇ ਦੋ ਰਹਿ ਗਏ।
ਇੱਕ ਜਾਣਾ ਸਾਰੇ ਦੱਸੋ, ਇੱਕ ਜਾਣਾ।
ਹੋੜਾ, ਦੁਲੈੜਾ, ਕਨੋੜਾ, ਟਿੱਪੀ, ਅੱਧਕ, ਸਿਹਾਰੀ, ਬਿਆਰੀ, ਬਿੰਦੀ, ਕੰਨਾ, ਆਣੀ ਐਂਕੜ, ਲਾਵਾਂ, ਦੁਲਾਵਾਂ।
ਵੈਰੀ ਗੁੱਡ, ਵੈਰੀ ਗੁੱਡ। ਇਹਨਾਂ ਨੇ ਸਾਰੇ ਦੱਸਣੇ, ਇਹਨਾਂ ਲਈ ਤਾੜੀਆਂ ਜ਼ਰੂਰ ਬਣਦੀਆਂ ਨੇ। ਇਹ ਕਿਹੜੀਆਂ ਕਿਹੜੀਆਂ ਲਗਾ ਮਾਤਰਾ ਨੇ?
ਨਹੀਂ, ਮੈਂ ਹੁਣ ਇਸ ਟਾਈਮ ਮੈਨੂੰ ਇਹ ਇਕਵੰਜਾ ਸਾਲ ਹੋ ਗਏ ਬੀਏ ਕੀਤੇ ਆ ਤੇ ਮੈਨੂੰ ਆਈ ਡਾਊਟ ਕਿ ਵੀ ਮੈਂ ਤੁਹਾਨੂੰ ਇਹ ਲਗਾ ਮਾਤਰਾ ਦੱਸ ਸਕਦਾ ਵਾਂ।
ਕੋਈ ਇੱਕ ਹੀ ਦੱਸ ਦਿਓ।
ਮੈਨੂੰ ਸੱਚ ਪੁੱਛੋ ਨਾ, ਮੈਨੂੰ ਨਹੀਂ ਹੁਣ ਇਸ ਟਾਈਮ ਇਸ ਟਾਈਮ ਦਿਮਾਗ 'ਚ ਨਹੀਂ ਹੈਗਾ ਮੈਨੂੰ ਲਗਾ ਮਾਤਰਾ ਨਹੀਂ ਹੈਗਾ।
ਹਾਂਜੀ,
ਪੜ੍ਹਾਉਣ ਵਾਸਤੇ ਤੁਸੀਂ ਮੈਨੂੰ ਪੰਜਾਬੀ ਦਿਓ, ਮੈਂ ਆਪਾਂ ਜੋ ਮਰਜ਼ੀ ਪੜ੍ਹ ਦਿਆਂ।
ਇਹ ਔਂਕੜ ਆ, ਇਹ ਦੁਲੈਂਕੜ ਆ, ਇਹ ਹੋੜਾ, ਇਹ ਕਨੌੜਾ, ਇਹ ਟਿੱਪੀ ਕਹਿ ਲਓ, ਬਿੰਦੀ ਕਹਿ ਲਓ, ਇਹ ਅਦਰਕ।
ਅਦਕ।
ਅਦਕ।
ਹਾਂਜੀ।
ਇਹ ਸਿਹਾਰੀ, ਇਹ ਬਿਹਾਰੀ, ਆ ਬਿੰਦੀ, ਆ ਲਾਵਾਂ ਤਾਂ ਆ ਦੁਲਾਵਾਂ।
ਲਾਵਾਂ, ਹਾਂਜੀ, ਇੱਕ ਰਹਿ ਗਿਆ।
ਇਹ ਕੰਨਾ ਮੇਰੇ ਖਿਆਲ।
ਹਾਂਜੀ ਹਾਂਜੀ।
ਅਸੀਂ ਤੇ ਠੀਕ ਹੈ ਵੀ ਪੰਜਾਬੀ ਪੜ੍ਹੀ ਹੈਗੀ ਹੈ ਤੇ ਮੇਰੇ ਖਿਆਲ ਮੇ ਮੇਰੇ ਬੱਚਿਆਂ ਨੇ ਸ਼ਾਇਦ ਦੋ ਬੱਚਿਆਂ ਨੇ ਤੇ ਪੰਜਾਬੀ ਪੜ੍ਹੀ ਵੀ ਨਹੀਂ ਸ਼ਾਇਦ ਹੈਗੀ ਹੈ। ਉਹਨਾਂ ਨੂੰ ਪੰਜਾਬੀ ਪੜ੍ਹਨੀ ਵੀ ਨਹੀਂ ਆਉਂਦੀ ਹੈਗੀ। ਇੱਕ ਹੀ ਪਤਾ ਹੈਗਾ।
ਤੁਸੀਂ ਕਦੇ ਕਨਵਿੰਸ ਵੀ ਨਹੀਂ ਕੀਤਾ?
ਕਨਵਿੰਸ ਹੁਣ ਆਪਣੇ ਬੱਚੇ ਵੱਡੇ ਆਪਣੇ ਵਾਸਤੇ ਹੁਣ ਕੀ ਉਹਨਾਂ ਨੂੰ ਕਨਵਿੰਸ ਕਰੀਏ। ਹਾਂ, ਉਹਨਾਂ ਨੂੰ ਇਹ ਕਹੀਦਾ ਕਿ ਵੀ ਤੁਸੀਂ ਆਪਣੇ ਬੱਚਿਆਂ ਨੂੰ ਪਾਠ ਵੀ ਸਿਖਾਓ ਤੇ ਪੜ੍ਹਾਓ ਵੀ। ਉਹ ਹੁਣ ਕਰਾਉਂਦੇ ਵੀ ਹੈਗੇ ਨੇ, ਜ਼ਬਾਨੀ ਵੀ, ਲਿਖਣ 'ਚ ਤਾਂ ਨਹੀਂ ਮੈਂ ਐਵੇਂ ਕਹਾਂ ਪਿਆ, ਪਰ ਜ਼ਬਾਨੀ ਉਹਨਾਂ ਨੂੰ ਪਾਠ ਵੀ ਕਰਾਉਂਦੇ ਹੈਗੇ ਨੇ।
ਵੀ ਆਰ ਪੰਜਾਬੀ, ਬਹੁਤ ਪ੍ਰਾਊਡ ਕਰਦੇ ਹਾਂ, ਮੇਨ ਲੈਂਗੁਏਜ ਹੀ ਉਹੀ ਹੈਗੀ।
ਮਾਂ ਬੋਲੀ ਦਾ ਰੁਤਬਾ ਮਾਂ ਜਿੰਨਾ ਹੀ ਵੱਡਾ ਹੁੰਦਾ ਹੈ। ਅਸੀਂ ਲੱਖ ਦੂਸਰੀਆਂ ਭਾਸ਼ਾਵਾਂ ਸਿੱਖ ਲਈਏ, ਹਾਲਾਂਕਿ ਸਿੱਖਣੀਆਂ ਜ਼ਰੂਰੀ ਵੀ ਨੇ, ਪਰ ਆਪਣੀ ਮਾਂ ਬੋਲੀ ਨੂੰ ਉਹਦੇ ਪੁੱਤਰਾਂ ਨੇ ਹੀ ਬਚਾਉਣਾ ਹੁੰਦਾ ਹੈ। ਸੋ ਮਾਂ ਬੋਲੀ ਤੇ ਮਾਣ ਕਰੀਏ ਤੇ ਮਾਂ ਬੋਲੀ ਨੂੰ ਬਚਾਈਏ, ਮਾਂ ਬੋਲੀ ਬੋਲੀਏ। ਕੈਮਰਾਮੈਨ ਗੁੰਜੀਤ ਦੇ ਨਾਲ ਹਰਸ਼ਰਨ ਕੌਰ, A B P Sanjha, Chandigarh.